ਜੇ ਕਿਸੇ ਕੁੱਤੇ ਦੇ ਉੱਤੇ ਉੱਤੇ ਵੀ ਬੀਜੇਪੀ ਲਿਖਿਆ ਹੋਇਆ ਨਾ, ਤੇ ਉਹ ਕੁੱਤੇ ਨੂੰ ਵੀ ਲੱਤਾਂ ਪੈਣਗੀਆਂ, ਉਹਨੂੰ ਕੋਈ ਬਰਦਾਸ਼ਤ ਨਹੀਂ ਕਰੂਗਾ। ਬੀਜੇਪੀ ਉਹੋ ਜਿਹੀ ਰਾਜਨੀਤੀ ਸਿਆਸਤ ਕਰਨ ਦੇ ਮੂਡ 'ਚ ਹੈ ਇੱਥੇ ਲੱਗਦੀ ਮੈਨੂੰ, ਜਿਸ ਤਰ੍ਹਾਂ ਦੀ ਸਿਆਸਤ ਜਿਹੜੀ ਹੈ ਅੱਸੀਵਿਆਂ ਦੇ ਦਹਾਕੇ ਦੇ ਵਿੱਚ ਕਾਂਗਰਸ ਨੇ ਅਕਾਲੀ ਦਲ ਨੂੰ ਡਿਸਕ੍ਰੈਡਿਟ ਕਰਨ ਲਈ ਕੀਤੀ ਸੀ ਔਰ ਬਾਅਦ ਦੇ ਵਿੱਚ ਫਿਰ ਕਿੰਨਾ ਸਾਨੂੰ ਖੂਨ ਖਰਾਬਾ ਉਹਦਾ ਝੱਲਣਾ ਪਿਆ। ਸਭ ਤੋਂ ਬੜੀ ਪ੍ਰੋਬਲਮ ਹੈ ਪੰਜਾਬ ਦੇ ਵਿੱਚ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਹਾਲੇ ਵੀ ਦਿੱਲੀ ਦੇ ਵਿੱਚ ਉਹ ਕੇਜਰੀਵਾਲ ਦੇ ਦੁਆਲੇ ਘੁੰਮਦੀ ਹੈ ਤੇ ਪੰਜਾਬ ਦੇ ਵਿੱਚ ਹੁਣ ਉਹ ਭਗਵੰਤ ਮਾਨ ਦੇ ਆਲੇ ਦੁਆਲੇ ਘੁੰਮਦੀ ਹੈ। ਕੋਈ ਉਹਦਾ ਢਾਂਚਾ ਹੈ ਹੀ ਨਹੀਂ। ਭਗਵੰਤ ਮਾਨ ਨੂੰ ਸਮਝਣ ਦੀ ਲੋੜ ਹੈ, ਪਰ ਤਰਾਸਦੀ ਇਹ ਹੁੰਦੀ ਹੈ ਕਿ ਜਦੋਂ ਕੋਈ ਬੰਦਾ ਅਥਾਰਟੀ ਵਾਲੀ ਸੀਟ ਤੇ ਬੈਠਾ ਹੁੰਦਾ ਤਾਂ ਉਹਨੂੰ ਨਜ਼ਰ ਹੀ ਨਹੀਂ ਆਉਣਾ ਹੁੰਦਾ। ਪਤਾ ਨਹੀਂ ਕਿਉਂ ਉਹਨੂੰ ਜਿਹੜਾ ਹੈ ਉਹ ਇਹਨਾਂ ਚੀਜ਼ਾਂ ਤੋਂ ਅੰਨ੍ਹਾ ਹੋ ਜਾਂਦਾ। ਭਗਵੰਤ ਮਾਨ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਇੱਕ ਉਹ ਐਸਾ ਨਹੀਂ ਕਿ ਕੰਮ ਨਹੀਂ ਕਰਦਾ, ਲੇਕਿਨ ਉਹ ਉਹਦਾ ਜ਼ਿਆਦਾ ਜ਼ੋਰ ਜਿਹੜਾ ਹੈ ਆਪਣੇ ਵਿਰੋਧੀਆਂ ਦਾ ਜਿਹੜਾ ਹੈ ਤਮਸਖਰ ਜਾਂ ਮਜ਼ਾਕ ਉਡਾਉਣ 'ਤੇ ਜ਼ਿਆਦਾ ਲੱਗਦਾ।
ਇੱਥੋਂ ਆ ਕੇ ਬਿੱਟੂ ਦਾ ਹਾਰਨਾ ਤੇ ਵੜਿੰਗ ਦਾ ਜਿੱਤਣਾ, ਉਹ ਕਿੰਨਾ ਕੁ ਇੰਪੈਕਟ ਪਾਉਂਦਾ, ਕਿਹਦੀ ਸੀਟ ਤੇ ਕਿਹਨੂੰ ਜ਼ਿਆਦਾ ਫਰਕ ਪੈ ਰਿਹਾ?
ਮੈਂ ਤਾਂ ਇਹ ਕਹੂੰਗਾ, ਔਰ ਜੇ ਮੈਨੂੰ ਕਾਂਗਰਸ ਦੇ ਜਿਹੜੇ ਨੇਤਾ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਸੁਣਦੇ ਹੋਣ, ਕਿ ਇਹੀ ਇਲੈਕਸ਼ਨ ਜੇ ਕਿਤੇ ਆਪਣੀਆਂ ਜਿਹੜੇ ਡਿਫਰੈਂਸਿਸ ਉਹਨਾਂ ਨੂੰ ਪਰੇ ਰੱਖ ਕੇ ਲੜਿਆ ਹੁੰਦਾ ਤਾਂ ਸ਼ਾਇਦ ਇੱਕ ਦੋ ਸੀਟਾਂ ਹੋਰ ਆ ਸਕਦੀਆਂ ਸੀ। ਜਿਹੜਾ ਅਲਾਇੰਸ ਨਹੀਂ ਹੋਇਆ ਉਹਦੇ ਪਿੱਛੇ ਸਟੇਟ ਕਾਂਗਰਸ ਜਿਹੜੀ ਹੈ ਉਹ ਬਜ਼ਿੱਦ ਸੀ ਕਿ ਅਸੀਂ ਅਲਾਇੰਸ ਨਹੀਂ ਕਰਨਾ। ਉਹਨਾਂ ਦੇ ਆਪਣੇ ਕੁਝ ਰੀਜ਼ਨਸ ਰਹੇ ਹੋਣਗੇ, ਕਿਉਂਕਿ ਭਗਵੰਤ ਮਾਨ ਸਰਕਾਰ ਕੁਝ ਕਾਂਗਰਸੀ ਨੇਤਾਵਾਂ ਨੂੰ ਤੰਗ ਕਰ ਰਹੀ ਸੀਗੀ, ਕਰਪਸ਼ਨ ਦੇ ਕੇਸਿਸ ਆ, ਹੋਰ ਸਾਰਾ ਕੁਝ ਹੈ, ਤੋ ਉਸ ਚੱਕਰ ਦੇ ਵਿੱਚ ਉਹਨਾਂ ਨੇ ਅਲਾਇੰਸ ਨਹੀਂ ਹੋਣ ਦਿੱਤਾ। ਉਹਦਾ ਨੁਕਸਾਨ ਜਿਹੜਾ ਹੈਗਾ ਉਹ ਇੰਡੀਆ ਅਲਾਇੰਸ ਨੂੰ ਹੋਇਆ।
ਪੰਜਾਬ ਦੇ ਵਿੱਚ ਬਹੁਤ ਧਿਆਨ ਦਿੱਤਾ ਹੋਊਗਾ, ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਧਿਆਨ ਦਿੱਤਾ, ਪਰ ਇਹਦੇ ਵਿੱਚ ਹੁਣ ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਹੈ, ਪਰ ਪਿਛਲੇ ਦੇ ਮੁਕਾਬਲੇ ਦੇਖਿਆ ਜਾਵੇ ਤਾਂ ਬਹੁਤ ਕਮਜ਼ੋਰ ਨਜ਼ਰ ਆਈ ਹੈ ਇਸ ਵਾਰ ਦੀਆਂ ਇਲੈਕਸ਼ਨਸ ਦੇ ਵਿੱਚ, ਕਿਉਂਕਿ ਪਹਿਲਾਂ ਦੇਖਿਆ ਜਾਂਦਾ ਸੀ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਜਿਹੜੀ ਸੱਤਾ ਧਿਰ ਹੁੰਦੀ ਸੀ ਉਹਨਾਂ ਦਾ ਦਬਦਬਾ ਵੀ ਰਹਿੰਦਾ ਹੁੰਦਾ ਸੀ, ਬਟ ਹੁਣ ਪਿਛਲੀ ਵਾਰ ਬਾਈਪੋਲ 'ਚ ਵੀ ਗਏ ਜੋ ਸੰਗਰੂਰ ਵਾਲੀ ਹੁੰਦੀ ਆ, ਹੁਣ ਵੀ ਤੇਰਾਂ ਜ਼ੀਰੋ ਦਾ ਨਾਅਰਾ ਸੀ, ਹੁਣ ਤਿੰਨ ਤੱਕ ਰਹਿ ਜਾਂਦੇ ਨੇ, ਕਾਂਗਰਸ ਨੂੰ ਮਿਲ ਜਾਂਦੀ ਆ, ਸ਼੍ਰੋਮਣੀ ਅਕਾਲੀ ਦਲ ਖਤਮ ਹੋਇਆ ਨਜ਼ਰ ਆਉਂਦਾ, ਹਰਸਿਮਰਤ ਕੌਰ ਬਾਦਲ ਇੱਕ ਸੀਟ ਤੇ ਰਹਿ ਜਾਂਦੇ ਨੇ, ਉਸੇ ਤੇ ਜ਼ੋਰ ਲੱਗਿਆ ਵੀ ਨਜ਼ਰ ਆਉਂਦਾ। ਪੰਜਾਬ ਦੀ ਸਿਆਸਤ ਕਿਵੇਂ ਦੇਖਦੇ ਹੋ, ਬੀਜੇਪੀ ਇੱਥੇ ਜ਼ੀਰੋ ਕਿਉਂ ਹੋ ਜਾਂਦੀ ਹੈ?
ਦੇਖੋ, ਬੀਜੇਪੀ ਇੱਕ ਤਾਂ ਕਮਿਊਨਲ ਪੋਲਿਟਿਕਸ ਉਹਨਾਂ ਦੀ, ਹਿੰਦੂਤਵ ਦੀ ਪੋਲਿਟਿਕਸ। ਪੰਜਾਬ ਦੇ ਵਿੱਚ ਇੱਕ ਬਹੁਤ ਬੜੀ ਤਾਦਾਦ, ਮੈਜੋਰਿਟੀ ਜਿਹੜੀ ਹੈ ਸਿੱਖ ਪੋਪੂਲੇਸ਼ਨ ਹੈ। ਸਿੱਖ ਇਥੋਸ ਬੇਸਿਕਲੀ ਧਰਮ ਨਿਰਪੱਖਤਾ ਦੀ, ਸਿੱਖ ਧਰਮ ਵੀ ਗੱਲ ਕਰਦਾ, ਸਾਡੀ ਸੁਸਾਇਟੀ 'ਚ ਵੀ ਧਰਮ ਨਿਰਪੱਖਤਾ ਹੈ। ਇੱਕ ਬਹੁਤ ਬੜਾ ਹਿੱਸਾ ਪੰਜਾਬ ਦੀ ਪੋਪੂਲੇਸ਼ਨ ਦਾ ਦਲਿਤ ਹੈ। ਸਭ ਤੋਂ ਜ਼ਿਆਦਾ ਦਲਿਤ ਪੋਪੂਲੇਸ਼ਨ ਜਿਹੜੀ ਹੈ ਪਰਸੈਂਟੇਜ ਵਾਈਜ਼ ਉਹ ਪੰਜਾਬ 'ਚ ਹੈਗੀ ਹੈ। ਅਦਰ ਬੈਕਵਰਡ ਕਲਾਸਿਸ ਨੇ, ਉਹ ਸਾਰਿਆਂ ਨੂੰ ਬੀਜੇਪੀ ਦੇ ਜਿਹੜੇ ਪੋਲੀਟੀਕਲ ਏਜੰਡੇ ਤੋਂ ਜਿਹੜੀ ਹੈ ਐਲਰਜੀ ਸੀਗੀ, ਕਿਉਂਕਿ ਬੀਜੇਪੀ ਦੇ ਜਿਹੜੇ ਨੇਤਾ ਉਹਨਾਂ ਨੇ ਜੋ ਬਾਕੀ ਦੇਸ਼ ਦੇ ਵਿੱਚ ਆਪਸੀ ਭਾਈਚਾਰੇ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ, ਉਹਦੇ ਬਾਰੇ ਜਿਹੜਾ ਰਿਐਕਸ਼ਨ ਸੀਗਾ। ਫਿਰ ਸਭ ਤੋਂ ਬੜਾ ਜਿਹੜਾ ਇਫੈਕਟ ਸੀਗਾ ਉਹ ਸੀਗਾ ਕਿਸਾਨ ਮੋਰਚੇ ਦਾ।
ਜੀ
ਮੈਂ ਹੱਸਦਾ ਕਹਿੰਦਾ ਹੁੰਦਾ ਸੀ ਕਿ ਇਹ ਚੋਣਾਂ ਤੋਂ ਪਹਿਲਾਂ ਮੈਨੂੰ ਕਿਸੇ ਨੇ ਪੁੱਛਿਆ, ਜਿਸ ਤਰ੍ਹਾਂ ਤੁਸੀਂ ਆਏ ਹੋ, ਮੈਂ ਕਿਹਾ ਕਿ ਪੰਜਾਬ ਦੇ ਵਿੱਚ ਜੇ ਕਿਸੇ ਮਤਲਬ ਗੁਸਤਾਖੀ ਮਾਫ, ਜੇ ਕਿਸੇ ਕੁੱਤੇ ਦੇ ਉੱਤੇ ਉੱਤੇ ਵੀ ਬੀਜੇਪੀ ਲਿਖਿਆ ਹੋਇਆ ਨਾ, ਤੇ ਉਹ ਕੁੱਤੇ ਨੂੰ ਵੀ ਲੱਤਾਂ ਪੈਣਗੀਆਂ, ਉਹਨੂੰ ਕੋਈ ਬਰਦਾਸ਼ਤ ਨਹੀਂ ਕਰੂਗਾ।
ਜੀ
ਹਾਲਾਂਕਿ ਬੀਜੇਪੀ 'ਚ ਮੇਰੇ ਖੁਦ ਕਈ ਦੋਸਤ ਨੇ, ਬੜੇ ਅੱਛੇ ਦੋਸਤ ਨੇ, ਬੜੇ ਅੱਛੇ ਲੋਕ ਨੇ ਉੱਥੇ, ਐਸੀ ਕੋਈ ਗੱਲ ਨਹੀਂ, ਲੇਕਿਨ ਕੁਝ ਹਾਲਾਤ ਇਹੋ ਜਿਹੇ ਬਣ ਗਏ ਸੀ।
ਜੀ ਜੀ,
ਸੋ ਇੱਕ ਕਿਸਮ ਦੀ ਜਿਸ ਨੂੰ ਕਹਿੰਦੇ ਨਾ ਐਲਰਜੀ ਹੋ ਗਈ ਸੀ।
ਠੀਕ ਹੈ
ਤੋ ਖਾਸ ਤੌਰ 'ਤੇ ਸਾਡਾ ਜਿਹੜਾ ਪੇਂਡੂ ਖੇਤਰ ਹੈ ਔਰ ਜਿਹੜੇ ਛੋਟੇ ਟਾਊਨ ਹੈ, ਵੱਡੇ ਸ਼ਹਿਰਾਂ ਦੇ ਵਿੱਚ ਕੁਝ ਤਬਕੇ ਇਸ ਤਰ੍ਹਾਂ ਦੇ ਰਹੇ ਜਿਨ੍ਹਾਂ ਜਿਹੜੇ ਬੀਜੇਪੀ ਦੇ ਨਾਲ ਹੈਗੇ ਆ, ਲੇਕਿਨ ਇਨ ਜਨਰਲ ਕਾਫੀ ਐਲਰਜੀ ਸੀ। ਸੋ ਬੀਜੇਪੀ ਇਸ ਕਰਕੇ ਪੰਜਾਬ ਦੇ ਵਿੱਚ ਇਹ ਇਹ ਇੱਕ ਮਤਲਬ ਇਹਦੇ ਬਾਰੇ ਕੋਈ ਪ੍ਰੈਡਿਕਸ਼ਨ ਕਰਨ ਦੀ ਲੋੜ ਨਹੀਂ ਸੀ, ਪਤਾ ਹੀ ਸੀ ਕਿ ਪੰਜਾਬ 'ਚ ਬੀਜੇਪੀ ਨੂੰ ਕੋਈ, ਪੰਜਾਬ ਔਰ ਹਰਿਆਣਾ 'ਚ ਤੁਸੀਂ ਦੇਖਦੇ ਹੋ, ਹਰਿਆਣੇ 'ਚ ਵੀ ਉਹਨਾਂ ਨੂੰ ਬਹੁਤ ਤਕੜਾ ਰੇਬਫ ਮਿਲਿਆ, ਉਹ ਉਹਦਾ ਸੀਗਾ ਜਿਹੜਾ ਕਿਸਾਨ ਅੰਦੋਲਨ ਦਾ ਪ੍ਰਭਾਵ ਜਿਹੜਾ ਹੋਇਆ।
ਠੀਕ ਹੈ। ਜੀ, ਹਰਿਆਣੇ 'ਚ।
ਬਾਕੀ ਜਿਹੜੀ ਪੰਜਾਬ ਦੀ ਜਿਹੜੀ ਰਾਜਨੀਤੀ ਹੈ, ਪਿਛਲੇ ਤਕਰੀਬਨ ਸਵਾ ਦੋ ਸਾਲ ਤੋਂ ਆਮ ਆਦਮੀ ਪਾਰਟੀ ਇੱਥੇ ਸੱਤਾ ਦੇ ਵਿੱਚ ਹੈਗੀ ਹੈ।
ਜੀ
ਜਦੋਂ ਦੋ ਹਜ਼ਾਰ ਬਾਈ 'ਚ ਆਮ ਆਦਮੀ ਪਾਰਟੀ ਸੱਤਾ 'ਚ ਆਈ ਸੀ ਤਾਂ ਲੋਕਾਂ ਨੇ ਇੱਕ ਬਹੁਤ ਹੀ ਤੰਗ ਆਇਆ ਹੋਇਆਂ ਨੇ ਜਿਹੜਾ ਹੈ ਬਦਲਾਅ ਵਾਸਤੇ ਵੋਟ ਦਿੱਤਾ ਸੀ।
ਜੀ
ਉਸ ਵੇਲੇ ਲੋਕਾਂ ਨੂੰ ਬੜੀ ਇੱਕ ਐਲਰਜੀ ਸੀ ਕਾਂਗਰਸ ਔਰ ਅਕਾਲੀ ਦਲ ਤੋਂ, ਤਾਂ ਉਹਨਾਂ ਤੋਂ ਛੁਟਕਾਰਾ ਪਾਉਂਦੇ ਹੋਏ ਉਹਨਾਂ ਨੇ ਇੱਕ ਤੀਸਰਾ ਆਲਟਰਨੇਟਿਵ ਜਿਹੜਾ ਹੈ ਕੱਢਿਆ।
ਜੀ
ਪਿਛਲੇ ਦੋ ਸਵਾ ਦੋ ਸਾਲਾਂ ਦੇ ਵਿੱਚ ਦੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੁਝ ਕੰਮ ਕੀਤੇ ਹੈ ਜਿਹੜੇ ਸ਼ਾਇਦ ਪਪੂਲਿਸਟ ਜ਼ਿਆਦਾ ਹੋਣਗੇ, ਜਿਸ ਤਰ੍ਹਾਂ ਬਿਜਲੀ ਵਾਲਾ ਹੈ, ਜ਼ੀਰੋ ਬਿਲਿੰਗ ਆ ਰਹੀ ਹੈ, ਸਾਰਿਆਂ ਨੇ ਤਕਰੀਬਨ ਉਸ ਨੂੰ ਦੇਖਿਆ ਹੈਗਾ, ਲੇਕਿਨ ਗਵਰਨੈਂਸ ਦੇ ਇਸ਼ੂ ਫਿਰ ਵੀ ਹੈਗੇ ਆ।
ਜੀ ਜੀ
ਸਭ ਤੋਂ ਬੜੀ ਪ੍ਰੋਬਲਮ ਹੈ ਪੰਜਾਬ ਦੇ ਵਿੱਚ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਹਾਲੇ ਵੀ ਦਿੱਲੀ ਦੇ ਵਿੱਚ ਉਹ ਕੇਜਰੀਵਾਲ ਦੇ ਦੁਆਲੇ ਘੁੰਮਦੀ ਹੈ ਅਤੇ ਪੰਜਾਬ ਦੇ ਵਿੱਚ ਹੁਣ ਉਹ ਭਗਵੰਤ ਮਾਨ ਦੇ ਆਲੇ ਦੁਆਲੇ ਘੁੰਮਦੀ ਹੈ।
ਜੀ
ਕੋਈ ਉਹਦਾ ਢਾਂਚਾ ਹੈ ਹੀ ਨਹੀਂ, ਕੋਈ ਉਹਦਾ ਜਿਹੜਾ ਹੈ ਕੋਈ ਸਟੇਟ ਪ੍ਰੈਜ਼ੀਡੈਂਟ ਨਹੀਂ, ਕੋਈ ਜ਼ਿਲ੍ਹਾ ਪੱਧਰ 'ਤੇ ਉਹਦੀ ਕੋਈ ਆਰਗੇਨਾਈਜੇਸ਼ਨ ਨਹੀਂ ਜਿਹਦੇ ਨਾਲ ਲੋਕ ਜੁੜ ਸਕਣ, ਅਤੇ ਸਾਰਾ ਕੁਛ ਭਗਵੰਤ ਮਾਨ 'ਤੇ। ਔਰ ਭਗਵੰਤ ਮਾਨ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਇੱਕ ਉਹ ਐਸਾ ਨਹੀਂ ਕਿ ਕੰਮ ਨਹੀਂ ਕਰਦਾ, ਲੇਕਿਨ ਉਹ ਉਹਦਾ ਜ਼ਿਆਦਾ ਜ਼ੋਰ ਜਿਹੜਾ ਹੈ ਆਪਣੇ ਵਿਰੋਧੀਆਂ ਦਾ ਜਿਹੜਾ ਹੈ ਤਮਸਖਰ ਜਾਂ ਮਜ਼ਾਕ ਉਡਾਉਣ 'ਤੇ ਜ਼ਿਆਦਾ ਲੱਗਦਾ।
ਜੀ
ਸੋ ਲੋਕ ਚਾਹੁੰਦੇ ਹੈ, ਜਿਸ ਤਰ੍ਹਾਂ ਮੈਂ ਦੱਸਿਆ ਕਿ ਸਾਰੇ ਭਾਰਤ ਦੇ ਵਿੱਚ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਆਰਥਿਕ ਮੁੱਦੇ ਬੜੇ ਗੰਭੀਰ ਹੈ। ਪੰਜਾਬ ਦੀ ਜਿਹੜੀ ਆਰਥਿਕ ਸਥਿਤੀ ਹੈ ਲੋਕਾਂ ਦੀ, ਉਹ ਲੋਕ ਉਸ ਤੋਂ ਖੁਸ਼ ਨਹੀਂ ਹੈਗੇ।
ਜੀ ਜੀ
ਅਨਇੰਪਲੋਇਮੈਂਟ ਪੰਜਾਬ 'ਚ ਵੀ ਵਧੀ ਹੈ ਔਰ ਕੋਈ ਇੰਡਸਟਰੀਅਲ ਗਰੋਥ ਨਹੀਂ ਹੈਗੀ ਜਾਂ ਦੂਸਰਾ ਕੋਈ, ਹਾਂ ਕੁਛ ਐਜੂਕੇਸ਼ਨ, ਸਕੂਲ ਐਜੂਕੇਸ਼ਨ 'ਚ ਇਹਨਾਂ ਨੇ ਕੁਛ ਜਿਹੜੇ ਹੈ ਵਿਜ਼ੀਬਲ ਕੀਤੇ ਆ, ਸਕੂਲ ਐਜੂਕੇਸ਼ਨ ਇੰਪਰੂਵ ਕੀਤੀ, ਕੋਈ ਮੁਹੱਲਾ ਕਲੀਨਿਕ ਖੋਲ੍ਹੇ, ਇਹਦੇ 'ਚ ਕੋਈ ਦੋ ਰਾਏ ਨਹੀਂ, ਲੇਕਿਨ ਜਿਹੜੀ ਆਰਥਿਕ ਸਥਿਤੀ ਹੈ ਲੋਕਾਂ ਨੂੰ ਇੰਪਲੋਇਮੈਂਟ ਕਿੱਥੋਂ ਮਿਲੂਗਾ, ਰੁਜ਼ਗਾਰ ਕਿੱਥੋਂ?
ਜੀ
ਹਾਲਾਂਕਿ ਭਗਵੰਤ ਮਾਨ ਕਹਿੰਦਾ ਕਿ ਮੈਂ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਪਰ ਹਜੇ ਵੀ ਬਹੁਤ ਬੜਾ ਚੈਲੰਜ ਹੈ।
ਜੀ
ਸੋ ਕਿਤੇ ਨਾ ਕਿਤੇ ਲੋਕਾਂ ਨੂੰ ਲੱਗਿਆ ਕਿ ਇਸ ਚੀਜ਼ ਤੋਂ ਲੋਕ ਜਿਹੜੇ ਹੈ ਉਦਾਸੀਨ ਹੋਏ, ਪਰ ਜ਼ਿਆਦਾ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਵੀ ਬਹੁਤ ਪੋਲੀਟੀਕਲੀ ਸਜਗ ਹੈ। ਉਹ ਦੇਖ ਰਹੇ ਸੀਗੇ ਕਿ ਦੇਸ਼ ਦੇ ਲੈਵਲ 'ਤੇ, ਕੇਂਦਰ ਦੇ ਲੈਵਲ 'ਤੇ ਜੇ ਇਸ ਵੇਲੇ ਕੋਈ ਚੈਲੰਜ ਹੈ ਤਾਂ ਉਹ ਨਰਿੰਦਰ ਮੋਦੀ ਹੈ, ਅਤੇ ਉਹਨੂੰ ਹਟਾਉਣ ਵਾਸਤੇ ਇੱਕੋ ਇੱਕ ਨੈਸ਼ਨਲ ਪਾਰਟੀ ਜਿਹੜੀ ਹੈ ਉਹ ਕਾਂਗਰਸ ਪਾਰਟੀ ਸੀਗੀ।
ਜੀ ਜੀ
ਅੱਜ ਵੀ ਅਸੀਂ ਦੇਖਦੇ ਹਾਂ ਉਹਨਾਂ ਕੋਲ ਨੜਿਨਵੇਂ ਸੀਟਾਂ ਆਈਆਂ, ਸਭ ਤੋਂ ਲਾਰਜੈਸਟ ਹੈ, ਔਰ ਕਾਂਗਰਸ ਪਾਰਟੀ ਇੱਕ ਐਸੀ ਪਾਰਟੀ ਹੈ ਜਿਸ ਦਾ ਸਾਰੇ ਦੇਸ਼ ਦੇ ਵਿੱਚ ਕਿਤੇ ਨਾ ਕਿਤੇ ਆਧਾਰ ਅੱਜ ਵੀ ਹੈਗਾ।
ਨੜਿਨਵੇਂ ਜੀ
ਉਹਨਾਂ ਦੀ ਬਹੁਤ ਬੜੀ ਨਲਾਇਕੀ ਹੈ, ਪਾਰਟੀ ਨੂੰ ਮੈਨੇਜ ਨਹੀਂ ਹੋਇਆ, ਬੜਾ ਕੁਝ ਹੋਇਆ, ਲੇਕਿਨ ਅੱਜ ਵੀ ਉਹਨਾਂ ਦਾ ਜਿਹੜਾ ਹੈ ਜੜ੍ਹਾਂ ਤਕਰੀਬਨ ਸਾਰੇ ਦੇਸ਼ 'ਚ ਹੈਗੀਆਂ ਐਂਡ ਔਰ ਉਹ ਦੁਬਾਰਾ ਵਾਪਸੀ ਕਰ ਰਹੇ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਕਾਂਗਰਸ ਵੱਲ ਦੇਖਿਆ, ਹਾਲਾਂਕਿ ਪੰਜਾਬ ਕਾਂਗਰਸ ਦਾ ਆਪਣਾ ਬੜਾ ਬੁਰਾ ਹਾਲ ਹੈ।
ਜੀ।
ਮੈਂ ਜਿਹੜੇ ਮੇਰੇ ਰਾਜਨੀਤਿਕ ਮਿੱਤਰ ਨੇ ਕਾਂਗਰਸ ਦੇ, ਉਹਨਾਂ ਦੀ ਲੀਡਰਸ਼ਿਪ ਜਿਹੜੀ ਹੈ, ਉਹਨਾਂ ਨੂੰ ਵੀ ਮੈਂ ਕਹਿੰਦਾ ਰਿਹਾ, ਪਰ ਇਸ ਦੇ ਬਾਵਜੂਦ ਕਾਂਗਰਸ ਦੀ ਜਿਹੜੀ ਪਰਫਾਰਮੈਂਸ ਹੈ ਉਹ ਬੜੀ ਹੈਰਾਨੀਜਨਕ ਤਰੀਕੇ ਨਾਲ ਅੱਛੀ ਰਹੀ।
ਤੇ ਇੱਥੇ ਇਹੀ ਗੱਲ ਹੈ ਕਿ ਵੀ ਪੰਜਾਬ ਕਾਂਗਰਸ ਦੇ ਵਿੱਚ ਰੌਲਾ ਰਿਹਾ ਹੈ, ਖਾਸ ਤੌਰ 'ਤੇ ਰਾਜਾ ਵੜਿੰਗ ਦੀ ਪ੍ਰਧਾਨਗੀ ਨੂੰ ਲੈ ਕੇ ਵੀ ਰੌਲਾ ਪੈਂਦਾ ਰਿਹਾ। ਬਿੱਟੂ ਦਾ ਇੱਥੋਂ ਹਾਰਨਾ ਤੇ ਰਾਜਾ ਵੜਿੰਗ ਦਾ ਲੁਧਿਆਣੇ 'ਚ ਆ ਕੇ ਜਿੱਤਣਾ, ਤਾਂ ਇਹ ਆਪਣੇ ਆਪ ਦੇ ਵਿੱਚ ਕਾਂਗਰਸ ਲਈ ਵੀ ਕੁਝ ਸੰਕੇਤ ਹੋਣਗੇ ਕਿ ਵੀ ਤੁਹਾਨੂੰ ਸੋਚਣ ਦੀ ਲੋੜ ਹੈ ਕਿ ਵੀ ਕਿਉਂਕਿ ਪਹਿਲਾਂ ਰਾਜਾ ਵੜਿੰਗ ਕਹਿੰਦੇ ਸੀ ਉਹ ਸਾਨੂੰ ਉੱਥੋਂ ਸੀਟ ਨਹੀਂ ਮਿਲੀ, ਪਹਿਲਾਂ ਉਹਨਾਂ ਨੇ ਮੰਗ ਰੱਖੀ ਸੀ, ਨਹੀਂ ਮਿਲੀ, ਪਰ ਖੈਰ ਹੁਣ ਗਿੱਦੜਬਾਹਾ ਦੇ ਵਿੱਚ ਜਿਮਨੀ ਚੋਣ ਹੋਏਗੀ ਤਾਂ ਰਾਜਾ ਵੜਿੰਗ ਦੁਬਾਰਾ ਜ਼ੋਰ ਲਾਉਣਗੇ ਕਿ ਸ਼ਾਇਦ ਉਹਨਾਂ ਦੇ ਪਰਿਵਾਰ ਨੂੰ ਹੀ ਟਿਕਟ ਮਿਲ ਜਾਏ ਜਾਂ ਉਹਨਾਂ ਦੀ ਪਤਨੀ ਨੂੰ ਟਿਕਟ ਮਿਲ ਜਾਏ। ਇੱਥੋਂ ਆ ਕੇ ਬਿੱਟੂ ਦਾ ਹਾਰਨਾ ਤੇ ਵੜਿੰਗ ਦਾ ਜਿੱਤਣਾ, ਉਹ ਕਿੰਨਾ ਕੁ ਇੰਪੈਕਟ ਪਾਉਂਦਾ, ਕਿਹਦੀ ਸੀਟ 'ਤੇ ਕਿਹਨੂੰ ਜ਼ਿਆਦਾ ਫਰਕ ਪੈ ਰਿਹਾ?
ਨਹੀਂ, ਬੜਾ ਫਰਕ ਪੈ ਰਿਹਾ ਹੈਗਾ। ਰਾਜਾ ਵੜਿੰਗ ਦੀ ਜਿਹੜੀ ਇਲੈਕਸ਼ਨ ਸੀਗੀ ਉਹ ਕਾਂਗਰਸ ਨੇ ਕੋਈ ਬਹੁਤ ਸੁਚਾਰੂ ਢੰਗ ਨਾਲ ਨਹੀਂ ਲੜੀ।
ਜੀ
ਮੈਂ ਤਾਂ ਬਹੁਤ ਕਲੋਜ਼ਲੀ ਉਹਨੂੰ ਦੇਖਦਾ ਰਿਹਾ। ਕਾਂਗਰਸ ਦੇ ਜਿਹੜੇ ਸਥਾਨਕ ਨੇਤਾ ਨੇ, ਕਈ ਸਾਬਕਾ ਮੰਤਰੀ, ਐਮ ਐਲ ਏ, ਉਹਨਾਂ ਨੇ ਦਿਲੋਂ ਸਾਥ ਮੇਰਾ ਨਹੀਂ ਸਮਝਦਾ ਰਾਜਾ ਵੜਿੰਗ ਦਾ ਦਿੱਤਾ।
ਜੀ
ਕਾਫੀ ਕੁਝ ਹੈ ਉਹਦੇ ਵਿੱਚ ਕਹਿਣ ਨੂੰ, ਦੇਖਣ ਨੂੰ, ਇਸ ਇਸ ਚੀਜ਼ ਦਾ ਅਹਿਸਾਸ ਰਾਜਾ ਵੜਿੰਗ ਨੂੰ ਵੀ ਹੋਏਗਾ।
ਜੀ
ਲੇਕਿਨ ਇਸ ਦੇ ਬਾਵਜੂਦ ਉਹ ਲੋਕਾਂ ਨੇ ਜਿਹੜਾ ਹੈਗਾ ਖਾਸ ਤੌਰ 'ਤੇ ਰੂਰਲ ਏਰੀਆਜ਼ 'ਚ ਉਹਨੂੰ ਬੜੀ ਸਪੋਰਟ ਮਿਲੀ। ਜਿਹੜੀਆਂ ਸਾਡੇ ਪੰਜ ਸ਼ਹਿਰੀ ਹਲਕੇ ਨੇ ਉਹਨਾਂ ਦੇ ਵਿੱਚੋਂ ਤਾਂ ਰਾਜਾ ਵੜਿੰਗ ਪਿੱਛੇ ਰਿਹਾ, ਲੇਕਿਨ ਜਿਹੜੇ ਸਾਡੇ ਤਿੰਨ ਚਾਰ ਜਿਹੜੇ ਰੂਰਲ ਔਰ ਸੈਮੀ ਅਰਬਨ ਏਰੀਆਜ਼ ਆ, ਉੱਥੋਂ ਉਹਨਾਂ ਨੂੰ ਕਾਫੀ ਸਪੋਰਟ ਮਿਲੀ ਔਰ ਉਹ ਸੀਟ ਬਚਾਉਣ ਦੇ ਲਈ ਜਿਹੜਾ ਹੈ ਉਹ ਕਾਮਯਾਬ ਹੋਏ।
ਜੀ
ਸੋ ਇੱਕ ਮੈਸੇਜ ਗਿਆ ਕਿ ਕਾਂਗਰਸ ਦੀ ਜਿਹੜੀ ਹੈ ਇੱਕ ਬੜੀ ਸਟਰੋਂਗ ਜੜ੍ਹ ਹੈਗੀ ਹੈ। ਮੈਂ ਤਾਂ ਇਹ ਕਹੂੰਗਾ, ਔਰ ਜੇ ਮੈਨੂੰ ਕਾਂਗਰਸ ਦੇ ਜਿਹੜੇ ਨੇਤਾ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਸੁਣਦੇ ਹੋਣ, ਕਿ ਇਹੀ ਇਲੈਕਸ਼ਨ ਜੇ ਕਿਤੇ ਆਪਣੀਆਂ ਜਿਹੜੇ ਡਿਫਰੈਂਸਿਸ ਉਹਨਾਂ ਨੂੰ ਪਰੇ ਰੱਖ ਕੇ ਲੜਿਆ ਹੁੰਦਾ ਤਾਂ ਸ਼ਾਇਦ ਇੱਕ ਦੋ ਸੀਟਾਂ ਹੋਰ ਆ ਸਕਦੀਆਂ ਸੀ ਔਰ ਪਰਸੈਂਟੇਜ ਆਫ ਜਿਹੜੀ ਪੋਲਿੰਗ ਹੈ ਉਹ ਵੱਧ ਸਕਦੀ ਸੀ।
ਜੀ
ਇਲੈਕਸ਼ਨ ਕੋਈ ਚੰਗੇ ਤਰੀਕੇ ਨਾਲ ਨਹੀਂ ਲੜਿਆ। ਇਹ ਤਾਂ ਲੋਕਾਂ ਦਾ ਸਮਰਥਕ ਹੈ ਕਿ ਲੋਕ ਕਾਂਗਰਸ ਜਿਹੜੀ ਦਿੱਲੀ ਦੇ ਵਿੱਚ ਸਰਕਾਰ ਬਣਨੀ ਹੈ, ਉਹ ਉਸ ਉਹਦੇ ਜਿਹੜੇ ਸਵਾਲ ਸੀ ਨੈਸ਼ਨਲ ਲੈਵਲ ਦੇ ਕੁਐਸਚਨਸ ਨੂੰ ਲੋਕਾਂ ਨੇ ਰਿਸਪੌਂਡ ਕੀਤਾ। ਅਦਰਵਾਈਜ਼ ਉਹ ਇਹਦਾ ਇਹਦਾ ਕ੍ਰੈਡਿਟ ਲੋਕਾਂ ਨੂੰ ਜਾਂਦਾ, ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਮੈਂ ਓਨਾ ਕ੍ਰੈਡਿਟ ਨਹੀਂ ਦਊਂਗਾ।
ਕਾਂਗਰਸ ਦਾ ਪਹਿਲਾਂ ਇਲਜ਼ਾਮ ਇਹ ਲੱਗਦਾ ਸੀ ਕਿ ਆਮ ਆਦਮੀ ਪਾਰਟੀ ਨਾਲ ਗੱਠਜੋੜ ਕਾਂਗਰਸ ਨੇ ਨਹੀਂ ਕੀਤਾ, ਜੇ ਕੀਤਾ ਹੁੰਦਾ ਤਾਂ ਸ਼ਾਇਦ ਇੱਥੋਂ ਦਾ ਸਿਨੈਰੀਓ ਵੱਖਰਾ ਹੁੰਦਾ, ਜਿਹੜੀਆਂ ਦੋ ਆਜ਼ਾਦ ਸੀਟਾਂ ਆਈਆਂ ਤੇ ਜਾਂ ਫਿਰ ਅਕਾਲੀ ਦਲ ਨੂੰ ਜਿਹੜੀ ਹਰਸਿਮਰਤ ਬਾਦਲ ਨੂੰ ਸੀਟ ਆਈ, ਉਹ ਵੀ ਸ਼ਾਇਦ ਇਹ ਲੈ ਜਾਂਦੇ ਜੇਕਰ ਇੱਥੇ ਅਲਾਇੰਸ ਬਣ ਜਾਂਦਾ ਜਿਵੇਂ ਚੰਡੀਗੜ੍ਹ ਦੇ ਵਿੱਚ ਬਣਾਇਆ।
ਜ਼ਾਹਿਰ ਬਿਲਕੁਲ ਬਿਲਕੁਲ ਵੋਟਾਂ ਡਿਵਾਈਡ ਹੋਈਆਂ ਔਰ ਬੜੇ ਆਰਾਮ ਨਾਲ ਜਿਹੜੀ ਹੈ ਇਹ ਬਠਿੰਡੇ ਵਾਲੀ ਸੀਟ ਜਿੱਤ ਸਕਦੇ ਸੀਗੇ, ਦੋ ਤਿੰਨ ਸੀਟਾਂ ਹੋਰ ਵੀ ਕੱਢ ਸਕਦੇ ਸੀਗੇ।
ਜੀ
ਉਹ ਜਿਹੜਾ ਅਲਾਇੰਸ ਨਹੀਂ ਹੋਇਆ, ਉਹਦੇ ਪਿੱਛੇ ਸਟੇਟ ਕਾਂਗਰਸ ਜਿਹੜੀ ਹੈ ਉਹ ਬਜ਼ਿੱਦ ਸੀ ਕਿ ਅਸੀਂ ਅਲਾਇੰਸ ਨਹੀਂ ਕਰਨਾ। ਉਹਨਾਂ ਦੇ ਆਪਣੇ ਕੁਝ ਰੀਜ਼ਨਸ ਰਹੇ ਹੋਣਗੇ, ਕਿਉਂਕਿ ਭਗਵੰਤ ਮਾਨ ਸਰਕਾਰ ਕੁਝ ਕਾਂਗਰਸੀ ਨੇਤਾਵਾਂ ਨੂੰ ਤੰਗ ਕਰ ਰਹੀ ਸੀਗੀ, ਕਰਪਸ਼ਨ ਦੇ ਕੇਸਿਸ ਆ, ਹੋਰ ਸਾਰਾ ਕੁਝ ਹੈ, ਤੋ ਉਸ ਚੱਕਰ ਦੇ ਵਿੱਚ ਉਹਨਾਂ ਨੇ ਅਲਾਇੰਸ ਨਹੀਂ ਹੋਣ ਦਿੱਤਾ।
ਜੀ।
ਉਹਦਾ ਨੁਕਸਾਨ ਜਿਹੜਾ ਹੈਗਾ ਉਹ ਇੰਡੀਆ ਅਲਾਇੰਸ ਨੂੰ ਹੋਇਆ।
ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀ ਹੁਣ ਸੋਚਣਾ ਚਾਹੀਦਾ ਹੈ ਜੋ ਸੈਂਟਰ ਦੇ ਵਿੱਚ ਹੋਇਆ, ਨਰਿੰਦਰ ਮੋਦੀ ਦੇ ਆਲੇ ਦੁਆਲੇ ਸੱਤਾ ਘੁੰਮਦੀ ਸੀ, ਪੰਜਾਬ ਦੇ ਵਿੱਚ ਭਗਵੰਤ ਮਾਨ ਦੇ ਆਲੇ ਦੁਆਲੇ ਘੁੰਮਦੀ ਹੈ, ਤਾਂ ਉਹਨਾਂ ਕੋਲ ਹਜੇ ਮੌਕਾ ਹੈ ਕਿ ਵੀ ਉਹ ਸੁਧਾਰ ਕਰ ਸਕਦੇ ਨੇ ਲੋਕਲ ਲੈਵਲ 'ਤੇ? ਬੀਜੇਪੀ ਦਾ ਬੜਾ ਇਹ ਚੀਜ਼ ਮੰਨੀ ਜਾਂਦੀ ਹੈ ਕਿ ਉਹ ਮੰਡਲ ਦੇ ਆ ਕੇ ਨੀਚੇ ਜ਼ਿਲ੍ਹਾ ਪੱਧਰ 'ਤੇ ਆ ਕੇ ਉਹ ਬਹੁਤ ਮੈਨੇਜ ਕਰਦੇ ਨੇ, ਅਤੇ ਆਮ ਆਦਮੀ ਪਾਰਟੀ ਉਹ ਮੈਨੇਜ ਨਹੀਂ ਕਰ ਪਾਈ। ਕਿ ਹੁਣ ਮੌਕਾ ਹੈ, ਸਮਝਣਾ ਚਾਹੀਦਾ ਕਿ ਮੈਨੇਜ ਕਰਨ, ਲੋਕਾਂ ਨੂੰ ਜਾਂ ਵਿਰੋਧੀਆਂ ਨੂੰ ਤਮਾਸ਼ਾ ਕਰਨ ਦੀ ਬਜਾਏ ਇਸ ਪਾਸੇ ਧਿਆਨ ਜ਼ਿਆਦਾ ਦਿੱਤਾ ਜਾਵੇ?
ਬਹੁਤ ਜ਼ਿਆਦਾ ਲੋੜ ਹੈ ਕਿ ਇਹਨੂੰ ਸਮਝਿਆ ਜਾਵੇ। ਤੁਸੀਂ ਬੀਜੇਪੀ ਦਾ ਜਿਹੜਾ ਮੰਡਲ ਮੈਨੇਜਮੈਂਟ ਦੀ ਗੱਲ ਕੀਤੀ, ਬੀਜੇਪੀ ਪੰਜਾਬ ਦੇ ਵਿੱਚ ਆਪਣੀ ਆਰਐਸਐਸ ਦੇ ਕੈਡਰ ਨੂੰ ਵਰਤ ਕੇ ਬੜੀ ਖਤਰਨਾਕ ਰਾਜਨੀਤੀ ਖੇਲਣ ਦੇ ਮੂਡ 'ਚ ਹੈ।
ਜੀ
ਏਜੰਸੀਜ਼ ਨੂੰ ਵੀ ਯੂਜ਼ ਕੀਤਾ ਗਿਆ। ਜੋ ਕੁਛ ਇੱਥੇ ਹੋਰ ਹੋਇਆ ਉਹ ਹੌਲੀ ਹੌਲੀ ਉਹਦੇ ਰਿਜ਼ਲਟ ਆਉਣਗੇ, ਕਿਉਂਕਿ ਉਹਨਾਂ ਦੀ ਕੋਸ਼ਿਸ਼ ਹੈ। ਮੈਂ ਕੱਲ੍ਹ ਕਿਸੇ ਦੋਸਤ ਨੂੰ ਕਹਿ ਰਿਹਾ ਸੀ ਕਿ ਬੀਜੇਪੀ ਉਹੋ ਜਿਹੀ ਰਾਜਨੀਤੀ ਸਿਆਸਤ ਕਰਨ ਦੇ ਮੂਡ 'ਚ ਹੈ ਇੱਥੇ ਲੱਗਦੀ ਮੈਨੂੰ, ਜਿਸ ਤਰ੍ਹਾਂ ਦੀ ਸਿਆਸਤ ਜਿਹੜੀ ਹੈ ਅੱਸੀਵਿਆਂ ਦੇ ਦਹਾਕੇ ਦੇ ਵਿੱਚ ਕਾਂਗਰਸ ਨੇ ਅਕਾਲੀ ਦਲ ਨੂੰ ਡਿਸਕ੍ਰੈਡਿਟ ਕਰਨ ਲਈ ਕੀਤੀ ਸੀ, ਔਰ ਬਾਅਦ ਦੇ ਵਿੱਚ ਫਿਰ ਕਿੰਨਾ ਸਾਨੂੰ ਖੂਨ ਖਰਾਬਾ ਉਹਦਾ ਝੱਲਣਾ ਪਿਆ ਸੀ। ਉਹਨਾਂ ਤੇ ਸ਼ਾਇਦ ਨਾ ਹੋਵੇ, ਲੇਕਿਨ ਕੁਛ ਕੁਛ ਉਹੋ ਜਿਹੀਆਂ ਇੰਡੀਕੇਸ਼ਨਸ ਜਿਹੜੀਆਂ ਮਿਲ ਰਹੀਆਂ ਹੈਗੀਆਂ। ਭਗਵੰਤ ਮਾਨ ਨੂੰ ਸਮਝਣ ਦੀ ਲੋੜ ਹੈ, ਪਰ ਤਰਾਸਦੀ ਇਹ ਹੁੰਦੀ ਹੈ ਕਿ ਜਦੋਂ ਕੋਈ ਬੰਦਾ ਅਥਾਰਟੀ ਵਾਲੀ ਸੀਟ 'ਤੇ ਬੈਠਾ ਹੁੰਦਾ ਤਾਂ ਉਹਨੂੰ ਨਜ਼ਰ ਹੀ ਨਹੀਂ ਆਉਣਾ ਹੁੰਦਾ।
ਜੀ
ਪਤਾ ਨਹੀਂ ਕਿਉਂ ਉਹਨੂੰ ਜਿਹੜਾ ਹੈ ਉਹ ਇਹਨਾਂ ਚੀਜ਼ਾਂ ਤੋਂ ਅੰਨ੍ਹਾ ਹੋ ਜਾਂਦਾ ਕਿ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕੇ। ਸਿਆਣਪ ਤਾਂ ਇਸੇ 'ਚ ਹੋਊਗੀ ਕਿ ਇਸ ਤੋਂ ਸਬਕ ਸਿੱਖ ਕੇ ਪਾਰਟੀ ਆਰਗੇਨਾਈਜੇਸ਼ਨ ਨੂੰ ਸਟਰੋਂਗ ਕੀਤਾ ਜਾਵੇ, ਜਿਹੜਾ ਹੈ ਉਸ ਉਹਦੀ ਆਰਗੇਨਾਈਜੇਸ਼ਨ ਪ੍ਰੋਪਰ ਬਣਾਈ ਜਾਵੇ, ਡੀਸੈਂਟਰਲਾਈਜ਼ ਕੀਤਾ ਜਾਵੇ, ਤਾਂ ਕਿ ਜਿਹੜੀ ਹੈ ਲੋਕਾਂ ਦੀ ਇਨਵੋਲਵਮੈਂਟ ਹੋਰ ਵੱਧ ਸਕੇ।
ਜੀ।
ਤੋ ਪਰ ਮੈਨੂੰ ਨਹੀਂ ਪਤਾ ਕਿ ਉਹ ਕਿੰਨਾ ਕੁ ਸਬਕ ਸਿੱਖਣਗੇ, ਕਿਉਂਕਿ ਜਿਸ ਤਰ੍ਹਾਂ ਮੈਂ ਦੱਸਿਆ ਕਿ ਸੱਤਾ ਦੇ ਵਿੱਚ ਕੁਰਸੀ ਦੇ ਉੱਤੇ ਬੈਠੇ ਹੋਏ ਲੋਕ ਅਕਸਰ ਇਸ ਪਾਸਿਓਂ ਜਿਹੜੇ ਹੈ they go blind to this reality.